ਅੰਮ੍ਰਿਤਪਾਲ ਸਿੰਘ ਅਤੇ ਉਸਦੇ ਬਾਕੀ ਸਾਥੀਆਂ ਦਾ ਜਿਹੜਾ ਐਨਐਸਏ ਵਧਾਇਆ ਗਿਆ ਸੀਗਾ, ਉਸ ਨੂੰ ਲੈ ਕੇ ਅੱਜ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਐਡਵੋਕੇਟ ਇਮਾਨ ਸਿੰਘ ਖਾਰਾ ਸਾਡੇ ਨਾਲ ਨੇ, ਤਮਾਮ ਉਹਨਾਂ ਮੁੱਦਿਆਂ ਦੇ ਉੱਪਰ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਗਰਾਊਂਡਸ ਰੱਖੇ ਗਏ ਅਦਾਲਤ ਦੇ ਵਿੱਚ। ਖਾਰਾ ਜੀ, ਜਿਹੜੀ ਗਰਾਊਂਡਸ ਦੀ ਗੱਲ ਕਰ ਲਈਏ, ਤੱਥ ਕਿਹੜੇ ਰੱਖੇ ਗਏ ਅਦਾਲਤ ਦੇ ਵਿੱਚ ਇਹਦੇ ਐਸ ਐਨਐਸਏ ਨੂੰ ਵਧਾਉਣ ਦੇ ਖਾਤਰ, ਔਰ ਅਦਾਲਤ ਦੀ ਕੀ ਸੁਣਵਾਈ ਅੱਜ ਹੋਈ?
ਦੇਖੋ ਜੀ, ਜੋ ਅੱਜ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਬਸੰਤ ਸਿੰਘ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ, ਭਾਈ ਪੱਪਲਪ੍ਰੀਤ ਸਿੰਘ ਅਤੇ ਭਾਈ ਦਲਜੀਤ ਸਿੰਘ ਕਲਸੀ, ਇਹਨਾਂ ਦੇ ਜਿਹੜੇ ਕੇਸ ਸੀ ਉਹ ਲੱਗੇ ਹੋਏ ਸੀ। ਤਾਂ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ 'ਚ ਜਵਾਬ ਦਾਇਰ ਕਰ ਦਿੱਤਾ ਸੀ, ਪਰ ਸਾਥੀਆਂ ਦੇ ਕੇਸਾਂ ਦੇ ਵਿੱਚ ਵੀ ਅੱਜ ਪੰਜਾਬ ਸਰਕਾਰ ਨੇ ਤਾਂ ਜਵਾਬ ਦਾਇਰ ਕਰ ਦਿੱਤਾ, ਪਰ ਸੈਂਟਰ ਸਰਕਾਰ ਨੂੰ ਸਮਾਂ ਚਾਹੀਦਾ ਸੀ, ਤਾਂ ਉਹਨਾਂ ਨੇ ਦੋ ਕੁ ਸਮੇਂ ਦੀ ਜੋ ਮੰਗ ਕੀਤੀ ਸੀ। ਤੇ ਇਹਨਾਂ ਦਾ ਜਿਹੜਾ ਕੇਸ ਹੈ ਹੁਣ ਅੱਗੇ ਜਾ ਕੇ ਉਹ ਕੇਸ ਹੁਣ ਰੱਖ ਦਿੱਤਾ ਆਪਣਾ ਤਿੰਨ ਅਕਤੂਬਰ ਤੇ, ਜਦੋਂ ਭਾਈ ਕੁਲਵੰਤ ਸਿੰਘ ਹੋਰਾਂ ਰਾਊਕੇ ਹੋਰਾਂ ਦਾ ਦੂਸਰਾ ਜਿਹੜਾ ਕੇਸ ਹੈ ਐਨਐਸਏ ਵਾਲਾ ਉਹ ਪੈਂਡਿੰਗ ਹੈ। ਤਾਂ ਇਸ ਦੇ ਵਿੱਚ ਸਾਡੀ ਮੇਨ ਜੋ ਮਾਨਯੋਗ ਅਦਾਲਤ ਦੇ ਕੋਲ ਇਹੀ ਦਰਖਾਸਤ ਬੇਨਤੀ ਹੈ ਵੀ ਦੇਖੋ, ਪਹਿਲਾਂ ਤਾਂ ਡੀਸੀ ਕੋਲ ਪਾਵਰ ਨਹੀਂ ਹੈ ਜੀ ਇੱਕ ਸਾਲ ਦੀ ਇਕੱਠੀ ਐਨਐਸਏ ਲਾਉਣ ਦੀ, ਤਿੰਨ ਤਿੰਨ ਕਰਕੇ ਤਾਂ ਕਰ ਸਕਦਾ ਉਹ, ਪਰ ਇਸ ਦੇ ਵਿੱਚ ਉਹਨਾਂ ਨੇ ਬਿਲਕੁਲ ਹੀ ਇਲੀਗਲ ਜਾ ਕੇ ਇੱਕ ਸਾਲ ਦੀ ਇਕੱਠੀ ਐਨਐਸਏ ਲਾਈ ਹੈ। ਦੂਸਰੀ ਦੇਖੋ, ਇੱਕ ਮਨੁੱਖਤਾ ਦਾ ਅਸੂਲ ਹੈ ਵੀ ਜਿਹਨੇ ਕੋਈ ਕੰਮ ਕੀਤਾ ਹੁੰਦਾ ਉਹਨੂੰ ਉਸ ਚੀਜ਼ ਦੀ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇੱਥੇ ਤਾਂ ਮੈਂ ਕਹੂੰਗਾ ਪੰਜਾਬ ਸਰਕਾਰ ਨੇ ਪੁੱਠੀ ਗੰਗਾ ਵਹਾ ਦਿੱਤੀ ਹੈ ਵੀ ਕਰੇ ਕੋਈ ਹੋਰ ਤੇ ਭਰੇ ਕੋਈ ਹੋਰ। ਕੋਈ ਤੁਸੀਂ ਲਾ ਲਓ ਰੋਡੇ ਪਿੰਡ ਇਕੱਠ ਕਰ ਲਿਆ ਕਿਸੇ ਜਥੇਬੰਦੀ ਨੇ ਤੇ ਉੱਥੇ ਕਿਸੇ ਨੇ ਕੁਝ ਕਹਿ ਦਿੱਤਾ ਤਾਂ ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਖਾਤੇ 'ਚ ਪਾ ਦਿੱਤਾ। ਜਦੋਂ ਕੋਈ ਵੀ ਤੁਸੀਂ ਲਾ ਲਓ ਕਿਤੇ ਕੋਈ ਰੋਸ ਮੁਜ਼ਾਹਰਾ ਹੋ ਗਿਆ, ਯੂਨੀਵਰਸਿਟੀ ਦੇ ਸਟੂਡੈਂਟਸ ਨੇ ਕਿਤੇ ਕੋਈ ਰੋਸ ਪ੍ਰਦਰਸ਼ਨ ਕਰ ਦਿੱਤਾ, ਉਹ ਵੀ ਇਹਨਾਂ ਦੇ ਖਾਤੇ 'ਚ ਪਾ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਥੀਆਂ ਦੇ ਵਿੱਚ। ਕੋਈ ਪਰਿਵਾਰ ਹੈ ਕਿਸੇ ਦਾ, ਉਹਨਾਂ ਦਾ ਕੋਈ ਇੱਕ ਅੱਧਾ ਦੂਰੋਂ ਕੋਈ ਮਾਮਾ, ਚਾਚਾ, ਤਾਇਆ ਕਿਸੇ ਰੋਸ ਮੁਜ਼ਾਹਰੇ ਦਾ ਹਿੱਸਾ ਬਣ ਗਿਆ ਤਾਂ ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕਰਾ ਦਿੱਤਾ। ਤਾਂ ਇੱਕ ਹਿਸਾਬ ਦੇ ਨਾਲ ਬਹੁਤ ਵੱਡਾ ਇੱਕ ਧੱਕਾ ਹੈ ਇਹ, completely vague and extraneous grounds ਦੇ ਉੱਪਰ ਜੋ ਇਹ ਐਨਐਸਏ ਹੈ, ਇਹ ਮੈਂ ਕਹੂੰਗਾ ਇਹਨਾਂ ਨੇ ਲਾਈ ਸੀ। ਤੇ ਹੁਣ ਉਸ ਤੋਂ ਬਾਅਦ ਜੋ ਇਹ ਐਕਸਟੈਂਡ ਵੀ ਉਸ ਤੋਂ ਬਾਅਦ ਕੀਤੀ ਗਈ ਹੈ, ਜੋ ਵੀ ਟੋਟਲੀ ਮੈਂ ਕਹੂੰਗਾ ਇੱਕ ਤਰੀਕੇ ਨਾਲ ਇਲੀਗਲ ਹੈ। ਤਾਂ ਉਸ ਦੇ ਉੱਪਰ ਸਾਡੀ ਜੱਜ ਸਾਹਿਬ ਸਾਹਿਬ ਨੂੰ ਇਹ ਬੇਨਤੀ ਸੀ ਤੇ ਹੁਣ ਤਿੰਨ ਅਕਤੂਬਰ ਤਰੀਕ ਰੱਖ ਦਿੱਤੀ ਹੈ ਤੇ ਸਾਨੂੰ ਯਕੀਨ ਹੈ ਵੀ ਸਾਨੂੰ ਮਾਣਯੋਗ ਹਾਈ ਕੋਰਟ ਤੋਂ ਜੋ ਪੂਰਨ ਤੌਰ ਤੇ ਜੋ ਇਨਸਾਫ ਮਿਲੇਗਾ ਜੀ।
ਔਰ ਇਹਦੇ ਵਿੱਚ ਜਵਾਬ ਜਿਹੜਾ ਹੈਗਾ ਜਾਂ ਰਿਕਾਰਡ ਮੰਗਿਆ ਗਿਆ ਹੈ, ਔਰ ਅੰਮ੍ਰਿਤਸਰ ਦੇ ਡੀਸੀ ਔਰ ਐਸਐਸਪੀ ਨੂੰ ਕੋਈ ਪੇਸ਼ ਹੋਣ ਦੇ ਲਈ ਕਿਹਾ ਗਿਆ ਜਾਂ ਕੋਈ ਉਹਨਾਂ ਕੋਲੇ ਜਵਾਬ ਸਿੱਧੇ ਤੌਰ ਤੇ ਮੰਗਿਆ ਗਿਆ ਇਸ ਨੂੰ ਲੈ ਕੇ?
ਆ ਦੇਖੋ, ਜੋ ਆਪਣਾ ਜਵਾਬ ਮੰਗਿਆ ਗਿਆ ਹੈ ਇਹ ਆਪਣੇ ਪੰਜਾਬ ਸਰਕਾਰ ਨੇ ਤਾਂ ਦਾਇਰ ਕਰ ਦਿੱਤਾ ਜੀ, ਡੀਸੀ ਅੰਮ੍ਰਿਤਸਰ ਨੇ ਵੀ, ਐਸਐਸਪੀ ਅੰਮ੍ਰਿਤਸਰ ਨੇ ਵੀ, ਤੇ ਜੋ ਜੇਲ੍ਹ ਸੁਪਰਡੈਂਟੈਂਟ ਹੈ ਡਿਬਰੂਗੜ੍ਹ ਉਹਨਾਂ ਨੇ ਵੀ ਕਰ ਦਿੱਤਾ ਗਿਆ। ਤੇ ਜੋ ਗੱਲ ਹੁਣ ਜੋ ਸੈਂਟਰ ਸਰਕਾਰ ਦੀ ਰਹਿ ਗਈ ਹੈ, ਉਹਨਾਂ ਨੂੰ ਸਮਾਂ ਚਾਹੀਦਾ ਸੀ ਜੀ।
ਮਤਲਬ ਹੁਣ ਸਾਰੀ ਗੱਲ ਜਿਹੜੀ ਤਿੰਨ ਤਰੀਕ ਤੇ ਆ ਗਈ, ਤਿੰਨ ਤਰੀਕ ਨੂੰ ਹੀ ਅਖੀਰੀ ਸੁਣਵਾਈ ਹੋਊ।
ਆ ਤਿੰਨ ਤਰੀਕ ਤੇ ਆ ਚੁੱਕੀ ਹੈ ਜੀ। ਤੇ ਹੁਣ ਅਸੀਂ ਜੋ ਅੱਗੇ ਵੀ ਇੱਕ ਜੋ ਕੇਸ ਆਉਣ, ਜੋ ਉੱਥੇ ਭਾਈ ਗੁਰਿੰਦਰਪਾਲ ਸਿੰਘ ਔਜਲਾ ਨੇ, ਉਹਨਾਂ ਦੇ ਕੇਸ ਦੀ ਸੁਣਵਾਈ ਹੋਣ ਲੱਗੀ ਹੈ ਜੀ, ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਇਕੱਠੀ ਸੁਣਵਾਈ ਹੋਊਗੀ ਸਾਰਿਆਂ ਦੀ ਜੀ।
ਬਿਲਕੁਲ ਬਿਲਕੁਲ।
ਤਾਂ ਆਮ ਤੌਰ ਦੇ ਉੱਪਰ ਦੇਖਿਆ ਜਾਂਦਾ ਵੀ ਜਦੋਂ ਐਨਐਸਏ ਲਗਾਉਂਦੇ ਨੇ ਤਾਂ ਸਿੱਧੇ ਤੌਰ ਦੇ ਉੱਪਰ ਅਦਾਲਤ ਦੇ ਵਿੱਚ ਵੀ ਕਿਹਾ ਜਾਂਦਾ ਵੀ ਤਿੰਨ ਤਿੰਨ ਮਹੀਨੇ ਦਾ ਸਮਾਂ ਕਰਕੇ ਉਸ ਨੂੰ ਵਧਾਇਆ ਜਾਣਾ ਹੈ, ਲੇਕਿਨ ਹੁਣ ਕੇਸ ਲੱਗਣ ਤੋਂ ਬਾਅਦ ਅੱਜ ਸੁਣਵਾਈ ਹੋਈ ਹੈ, ਤਾਂ ਸੁਣਵਾਈ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਸਾਰਾ ਰਿਕਾਰਡ ਮੰਗਵਾ ਲਿਆ ਗਿਆ ਕਿ ਜਦੋਂ ਐਨਐਸਏ ਲੱਗਾ ਸੀਗਾ, ਐਨਐਸਏ ਲੱਗਣ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਦਾ ਕੀ ਰਿਕਾਰਡ ਰਿਹਾ, ਐਕਸਟੈਂਡ ਕਰਵਾਇਆ ਗਿਆ ਉਸ ਦਾ ਕੀ ਰਿਕਾਰਡ ਰਿਹਾ, ਇਹ ਸਾਰਾ ਕੁਝ ਜਿਹੜਾ ਹੈਗਾ ਹੁਣ ਤਿੰਨ ਅਕਤੂਬਰ ਦੀ ਸੁਣਵਾਈ ਦੇ ਵਿੱਚ ਨਿਕਲ ਕੇ ਸਾਹਮਣੇ ਆਵੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।